ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਅੱਜ ਜਿਨ੍ਹਾਂ ਦੀ ਗੱਲ ਹੋਣੀ ਐ ਬਾਬਾ ਜੀ, ਬੰਗਿਆਂ ਵਾਲੀ ਸਰਕਾਰ, ਬਾਬਾ ਗੁਲਾਮੀ ਸ਼ਾਹ ਸਾਹਿਬ, ਦਾਤਾ ਗੁਲਾਮੀ ਸ਼ਾਹ ਜੀ, ਉਹਨਾਂ ਦੇ ਕੋਲ ਸਾਈਂ ਜੀ ਦੇ ਜੇਹੜੇ ਮੁਰੀਦ ਨੇ ਸੁਰਿੰਦਰ ਜੀ, ਉਹ ਜਾਇਆ ਕਰਦੇ ਸੀ ਗੁਲਾਮੀ ਸ਼ਾਹ ਜੀ ਕੋਲ ਸੰਨ 52 'ਚ। ਉਹ ਕਹਿੰਦੇ ਮੈਂ ਜਾਂਦਾ ਸੀ ਤੇ ਉਹ ਨਾ ਉੱਥੇ ਉਹ ਜਦੋਂ ਜਾ ਕੇ ਬੈਠੇ ਤਾਂ ਉਹ ਗਾਲਾਂ ਕੱਢਦੇ ਸੀ, ਗਾਲਾਂ ਬਹੁਤ ਕੱਢਦੇ ਸੀਗੇ ਜੇਹੜੇ ਬਾਬਾ ਗੁਲਾਮੀ ਸ਼ਾਹ ਜੀ ਸਰਕਾਰ ਸੀਗੇ, ਕਾਦਰੀ ਜੀ, ਬਾਬਾ ਗੁਲਾਮੀ ਸ਼ਾਹ ਕਾਦਰੀ ਜੀ, ਦਾਤਾ ਅਲੀ ਅਹਿਮਦ ਸਾਹਿਬ ਜੀ ਦੇ ਜੋ ਗੁਰੂ ਪੀਰ ਮੁਰਸ਼ਿਦ ਸਨ, ਮੁਰਸ਼ਿਦ ਸਨ ਜੋ ਉਹਨਾਂ ਦੇ। ਤੇ ਬਾਬਾ ਗੁਲਾਮੀ ਸ਼ਾਹ ਜੀ ਗਾਲਾਂ ਬਹੁਤ ਕੱਢਦੇ ਸੀ ਤੇ ਕਹਿੰਦੇ ਵੀ ਮੈਂ ਉੱਠ ਕੇ ਤੁਰਨ ਲੱਗਾ ਤਾਂ ਉਹ ਕਹਿੰਦੇ, "ਲਾਲਾ, ਤੂੰ ਕਾਹਦੇ ਲਈ ਉੱਠਣ ਲੱਗਾ?" ਕਿਉਂਕਿ ਫਕੀਰ ਦੀ ਰਮਜ਼ ਬਾਬਾ ਜੀ, ਫਕੀਰ ਦੀ ਮੌਜ ਫਕੀਰ ਜਾਣਨ, ਪਿਆਰ ਨਾਲ ਵੀ ਤੇ ਗਾਲਾਂ ਨਾਲ ਵੀ। ਸੋ ਲੋ ਜੀ, ਉਹ ਕਹਿੰਦੇ, "ਲਾਲਾ, ਤੂੰ ਕਾਹਦੇ ਲਈ ਉੱਠਣ ਲੱਗਾ?" ਤੇ ਇਹ ਕਹਿੰਦੇ ਜੀ, ਸੁਰਿੰਦਰ ਜੀ ਕਹਿੰਦੇ ਵੀ ਬਾਬਾ ਜੀ, ਮੈਨੂੰ ਨਾ ਗਾਲਾਂ ਨਹੀਂ ਪਸੰਦ ਕਹਿੰਦੇ। ਤਾਂ ਉਹ ਕਹਿਣ ਲੱਗੇ, ਕਹਿੰਦੇ, "ਤੈਨੂੰ ਥੋੜ੍ਹਾ ਕੱਢਦੇ ਆਂ।" ਤਾਂ ਇਹਨਾਂ ਨੇ ਕਿਹਾ, "ਜੀ ਠੀਕ ਐ।" ਤੇ ਇਹ ਬੈਠ ਗਏ। ਹੁਣ ਬੈਠੇ ਬੈਠ ਲਿਆ ਤੇ ਫਿਰ ਜਦੋਂ ਉੱਠਣ ਲੱਗੇ ਤੇ ਇਹ ਉਹ ਕਹਿੰਦੇ ਵੀ ਕਿੱਧਰ? ਤਾਂ ਇਹਨਾਂ ਨੇ ਕਿਹਾ, "ਜੀ ਮੈਂ ਰਿਜ਼ਲਟ ਦੇਖਣ ਜਾਣਾ ਅੱਠਵੀਂ ਦਾ।" ਕਹਿੰਦੇ, "ਰਿਜ਼ਲਟ ਦਾ ਕਿਆ ਦੇਖਣਾ?" ਗੁਲਾਮੀ ਸ਼ਾਹ ਜੀ ਮਹਾਰਾਜ ਕਹਿੰਦੇ, "ਰਿਜ਼ਲਟ ਦਾ ਕਿਆ ਦੇਖਣਾ? 497 ਨੰਬਰ ਆ, ਸਵੇਰ ਨੂੰ ਦੇਖ ਲਈਂ ਜਾ ਕੇ। ਵੀ ਰਿਜ਼ਲਟ ਤੂੰ ਸਵੇਰੇ ਦੇਖ ਲਈਂ, 497 ਨੇ।" ਯਾਨੀ ਉਹਨਾਂ ਨੇ ਪਹਿਲਾਂ ਦੱਸ ਦਿੱਤਾ ਕਿ ਇੰਨੇ ਨੰਬਰ ਨੇ, ਜਾ ਕੇ ਸਵੇਰੇ ਦੇਖ ਲਿਓ। ਚਲੋ ਜੀ, ਇਹ ਗੱਲ ਹੋ ਗਈ ਜੀ। ਉਹ ਫਿਰ ਕੋਈ ਨਾ ਉੱਥੇ ਸੀਗੀ, ਕੋਈ ਔਰਤ ਆਈ, ਉਹ ਦੜਾ ਲਾਣ ਵਾਲੀ ਸੀ, ਯਾਨੀ ਨੰਬਰ ਮੰਗਣ ਵਾਲੀ, ਦੜਾ ਲਾਉਣ ਵਾਲੀ। ਉਹਨੂੰ ਉਹ ਗਾਲਾਂ ਕੱਢ ਰਹੇ ਸੀ ਉੱਥੇ ਬੈਠੇ। ਉਸ ਵੇਲੇ ਨਹੀਂ ਸੀਗੀ, ਜਦੋਂ ਆਈ ਉਹ, ਤਾਂ ਉਦੋਂ ਪਤਾ ਲੱਗਿਆ ਵੀ ਅੱਛਾ, ਆਹ ਗੱਲ ਸੀ, ਇਹਨੂੰ ਗਾਲਾਂ ਕੱਢ ਰਹੇ ਸੀ। ਦੜਾ ਲਾਉਣ ਵਾਲੀ ਆਈ, ਉਹਨੂੰ ਗਾਲਾਂ ਕੱਢਦੇ, ਕਹਿੰਦੇ, "ਇਹਨੂੰ ਗਾਲਾਂ ਕੱਢਦੇ ਆ, ਤੁਹਾਨੂੰ ਨਹੀਂ ਕੱਢਦੇ, ਤੈਨੂੰ ਨਹੀਂ ਕੱਢਦੇ ਲਾਲਾ।" ਤੇ ਉਹਨੂੰ ਗਾਲ ਕੱਢ ਕੇ ਕਹਿੰਦੇ, "ਜਾ ਲਿਆ ਫੜ, ਜਾ ਲਿਆ ਫੜ ਫਿਰ, ਲਿਆ ਤਾਸ਼, ਤੂੰ ਜੇ ਨਹੀਂ ਹਟਦੀ ਨਾ, ਤੈਨੂੰ ਦੇ ਦਿੰਦੇ ਆਂ।" ਚਲੋ, ਉਹਨਾਂ ਨੇ ਜੀ ਤਿੰਨ ਸੱਤੀਆਂ ਸਿੱਟ ਦਿੱਤੀਆਂ। ਜ਼ਰਾ ਗੌਰ ਕਰਨਾ ਬਾਬਾ ਜੀ। ਹੁਣ ਸੱਤੀਆਂ ਉਹਨਾਂ ਨੇ ਸਿੱਟੀਆਂ ਸੀ ਤੇ ਨਾਲੇ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ, ਜ਼ਰਾ ਗੌਰ ਕਰਨਾ, "ਜਾ ਕਰ ਲਾ," ਕਹਿੰਦੇ, "ਜੋ ਕਰਨਾ, ਮਿਲਣਾ ਤੈਨੂੰ ਫਿਰ ਵੀ ਕੁਛ ਨਹੀਂ।" ਕਿਉਂਕਿ ਫਕੀਰਾਂ ਕੋਲੋਂ ਚੀਜ਼ ਲੈਣ ਗਏ ਜ਼ਬਰਦਸਤੀ, ਦੜਾ ਦੇ ਦਿਓ, ਦੜਾ ਦੇ ਦਿਓ। ਤੇ ਫਿਰ ਉਹਨਾਂ ਨੇ ਤਿੰਨ ਸੱਤੀਆਂ ਸਿੱਟੀਆਂ, ਕਹਿੰਦੇ, "ਲੈ ਲਾ ਫਿਰ, ਜਾ, ਮਿਲਣਾ ਤੈਨੂੰ ਫਿਰ ਵੀ ਕੁਛ ਨਹੀਂ।" ਉਹ ਕਹਿੰਦੇ ਉਦੋਂ ਮੈਂ ਸਕੂਲੋਂ ਜਦੋਂ ਦੂਸਰੇ ਦਿਨ ਆਇਆ ਤਾਂ ਮੰਡੀ 'ਚ ਇੱਕ ਬੰਦਾ ਹੁੰਦਾ ਸੀ ਜਿਹੜਾ ਕੰਮ ਕਰਦਾ ਸੀ ਇਹਦਾ ਲਾਟਰੀ ਦਾ, ਲਾਟਰੀ ਵਗੈਰਾ ਦਾ। ਤੇ ਕਹਿੰਦੇ ਮੈਂ ਕਿਹਾ, "ਚਾਚਾ, ਅੱਜ ਕੀ ਆਇਆ?" ਕਹਿੰਦੇ, "ਲਾਇਆ ਹੋਇਆ ਸੀ?" ਇਹਨਾਂ ਨੂੰ ਪੁੱਛਿਆ ਉਹਨਾਂ ਨੇ ਵੀ ਲਾਇਆ ਹੋਇਆ ਸੀ? ਕਹਿੰਦੇ ਵੀ ਨਹੀਂ ਚਾਚਾ, ਪਹਿਲਾਂ ਮੈਨੂੰ ਦੱਸ ਵੀ ਕੀ ਆਇਆ, ਫਿਰ ਮੈਂ ਤੈਨੂੰ ਸਾਰੀ ਗੱਲ ਦੱਸਦਾ।
ਤਾਂ ਉਹ ਕਹਿੰਦੇ ਵੀ ਨੰਬਰ ਆਇਆ ਮੁੰਡਾ 7। ਮੁੰਡਾ 7। ਹੁਣ ਕਹਿੰਦੇ ਉਹ ਵੀ ਸਾਨੂੰ ਪਤਾ ਨਹੀਂ ਸੀ ਵੀ ਮੁੰਡਾ 7 ਕੀ ਹੁੰਦਾ। ਕਹਿੰਦੇ ਮੈਂ ਕਿਹਾ ਵੀ ਉਹ ਕੀ ਹੁੰਦਾ? ਤਾਂ ਉਹ ਅੱਗੋਂ ਕਹਿੰਦੇ 07। ਤੇ ਉਹੀ ਗੱਲ ਹੋਈ, ਕਹਿੰਦੇ ਉਹ ਮੈਂ ਕਿਹਾ ਵੀ ਤਿੰਨ ਸੱਤੀਆਂ ਸਿੱਟੀਆਂ ਸੀਗੀਆਂ। ਸੁਰਿੰਦਰ ਜੀ ਉਦੋਂ ਉੱਥੇ ਹੀ ਸੀ ਨਾ, ਉਹਨਾਂ ਨੇ ਜੋ ਤਿੰਨ ਸੱਤੀਆਂ ਸਿੱਟੀਆਂ ਬਾਬਾ ਗੁਲਾਮੀ ਸ਼ਾਹ ਕਾਦਰੀ ਸਾਹਿਬ ਨੇ, ਤਾਂ ਉਹ ਕਹਿੰਦੇ ਵੀ ਤਿੰਨ ਸੱਤੀਆਂ ਸਿੱਟੀਆਂ ਸੀਗੀਆਂ, ਉਹ 21 ਲਾ ਗਈ ਹੋਣੀ। ਕਹਿੰਦੇ ਕੌਣ? ਇਹਨਾਂ ਨੇ ਗੱਲ ਕੀਤੀ ਨਾ ਜਦੋਂ, ਕਹਿੰਦੇ ਉਹ 21 ਲਾ ਗਈ ਹੋਣੀ। ਕਹਿੰਦੇ ਕੌਣ? ਉਹ ਚਾਚਾ ਜਿਹੜਾ ਸੀ। ਉਹ ਕਹਿੰਦੇ ਮੈਂ ਕਿਹਾ ਜੀ ਉਹਨਾਂ ਨੇ ਨਾਮ ਲਿਆ ਵੀ ਇੱਦਾਂ ਇੱਦਾਂ ਸੀਗਾ। ਤਾਂ ਉਹ ਕਹਿੰਦਾ ਹਾਂ, ਉਹਨੂੰ ਤਾਂ ਕਹਿੰਦੇ ਵਿਆਜੋਂ ਚੱਕ ਕੇ ਪੈਸੇ ਲਾਏ ਸੀਗੇ। ਫਿਰ ਇਹਨਾਂ ਨੇ ਕਿਹਾ ਜੀ ਹਾਂ, ਇਹਨਾਂ ਨੇ ਗੱਲ ਦੱਸੀ ਵੀ ਇੱਦਾਂ ਗੁਲਾਮੀ ਸ਼ਾਹ ਜੀ ਮਹਾਰਾਜ, ਉਹਨਾਂ ਨੇ ਕਿਹਾ, ਨਾਲ ਹੀ ਕਹਿ ਦਿੱਤਾ ਸੀ ਵੀ ਤੈਨੂੰ ਮਿਲਣਾ ਕੁਛ ਨਹੀਂ, ਤੂੰ ਜੋ ਮਰਜ਼ੀ ਕਰ ਲੈ। ਯਾਨੀ ਕਿ ਉੱਥੋਂ ਇਹ ਉਹਨਾਂ ਨਾਲ ਜਿਹੜੀ ਹੈ ਇਹਨਾਂ ਦੀ ਮੁਲਾਕਾਤ ਫਿਰ, ਕਿਉਂਕਿ ਫਿਰ ਜਾਂਦੇ ਰਹੇ, ਫਿਰ ਉਹ ਇਹਨਾਂ ਦੇ ਘਰ ਵੀ ਆਉਂਦੇ ਰਹੇ। ਪਰ ਗੱਲ ਇੱਥੇ ਕਰ ਰਹੇ ਆ ਵੀ ਗੁਲਾਮੀ ਸ਼ਾਹ ਜੀ ਨੇ ਜਿਹੜੀ ਹੈ ਉਹ ਗੱਲ ਕਹੀ। ਹੁਣ ਬੰਦਾ ਗਿਆ ਉਹਨਾਂ ਕੋਲੇ, ਉਹ ਕਹੀ ਜਾਵੇ ਜੀ ਦੜਾ ਦੇ ਦਿਓ, ਦੜਾ ਦੇ ਦਿਓ, ਦੜਾ ਦੇ ਦਿਓ। ਤੇ ਇਹਨਾਂ ਫਕੀਰਾਂ ਕੋਲ ਭਾਈ ਉਹੀ ਚੀਜ਼ ਲੈਣ ਜਾਓ, ਨੇਕ ਮੁਰਾਦਾਂ ਮੰਗਣ ਜਾਓ। ਜ਼ਰਾ ਸਮਝਣਾ, ਨੇਕ ਮੁਰਾਦਾਂ, ਕਿਉਂਕਿ ਉਹਨੇ ਵਿਆਜੋਂ ਚੱਕ ਕੇ ਪੈਸੇ ਲਾ ਤੇ ਉਹਨੇ ਮੁੜ ਕੇ ਲਾਂਹਦੀ ਦੀ ਉਮਰ ਗੁਜ਼ਰ ਗਈ ਹੋਣੀ। ਉਹਨੂੰ ਪਤਾ ਸੀ ਵੀ ਇਹ ਫਕੀਰ ਸੱਚ ਕਹਿੰਦੇ ਜੋ ਵੀ ਕਹਿੰਦੇ ਆ। ਉਹਨਾਂ ਨੇ ਤਿੰਨ ਸੱਤੀਆਂ ਸਿੱਟ ਦਿੱਤੀਆਂ। ਹੁਣ ਸਮਝਣ ਵਾਲੀ ਉਹ ਸੀਗੀ, ਨਾਲੇ ਉਹਨਾਂ ਨੇ ਇਹ ਵੀ ਕਹਿ ਤਾ ਵੀ ਤੈਨੂੰ ਮਿਲਣਾ ਕੁਛ ਨਹੀਂ। ਸੋ ਫਕੀਰਾਂ ਨੂੰ ਬਾਬਾ ਜੀ ਤੰਗ ਨਹੀਂ, ਇਹਨਾਂ ਕੋਲ ਨੇਕ ਮੁਰਾਦਾਂ ਲੈਣ ਜਾਓ। ਬਾਕੀ ਆਪਣੀ ਮੌਜ ਵਿੱਚ ਹੋਣ ਤਾਂ ਫਿਰ ਭਾਵੇਂ ਜੋ ਮਰਜ਼ੀ ਦੇ ਦੇਣ ਬਾਬਾ ਜੀ, ਇਹਨਾਂ ਦੀ ਮੌਜ ਦੀ ਗੱਲ। ਤਾਂ ਹੀ ਤਾਂ ਸਾਈਂ ਜੀ ਨਹੀਂ, ਸਾਈਂ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਮੰਗਣਾ ਸਾਡੇ ਤੋਂ ਕੀ ਹੈ, ਮੰਗੀ ਕੀ ਜਾਂਦੇ ਨੇ। ਵੀ ਰੱਬ ਦੇ ਘਰ ਤਾਂ ਉਹਦਾ ਰਾਹ ਪੁੱਛੀਦਾ, ਉਹਦਾ ਰਸਤਾ ਪੁੱਛੀਦਾ, ਉਹਨੂੰ ਮਿਲਣ ਦਾ ਚਾਅ ਦੱਸੀਦਾ, ਤੇ ਦੁਨੀਆ ਹੋਰ ਹੀ ਕੁਛ ਮੰਗੀ ਜਾਂਦੀ ਹੈ ਕਹਿੰਦੇ ਇੱਥੇ ਆ ਕੇ। ਸੋ ਇਸ ਲਈ ਬਾਬਾ ਜੀ ਨੇਕ ਮੁਰਾਦਾਂ ਹੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਪ੍ਰਣਾਮ ਹੈ ਸਾਈਆਂ ਨੂੰ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।